ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿਧਾਨ ਸਭਾ ਹਲਕਾ ਚੱਬੇਵਾਲ ਤੋਂ ਵਿਧਾਇਕ ਰਾਜਕੁਮਾਰ ਚੱਬੇਵਾਲ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ। ਜਿਹੜੀ ਆਮ ਆਦਮੀ ਪਾਰਟੀ ਨੂੰ ਸੰਗਲ ਦੇ ਰਹੇ ਸੀ ਰਾਜਕੁਮਾਰ ਚੱਬੇਵਾਲ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ, ਉਹੀ ਰਾਜਕੁਮਾਰ ਚੱਬੇਵਾਲ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਕਾਂਗਰਸ ਦਾ ਪੱਲਾ ਛੱਡ ਸਕਦੇ ਨੇ। ਕਾਂਗਰਸ ਨੂੰ ਲਗਾਤਾਰ ਝਟਕੇ ਤੇ ਝਟਕਾ ਲੱਗਦਾ ਨਜ਼ਰ ਆ ਰਿਹਾ ਆ। ਲਗਾਤਾਰ ਕਾਂਗਰਸ ਪਾਰਟੀ ਦੇ ਵਿੱਚ ਵਿਵਾਦ ਬਣਦਾ ਜਾ ਰਿਹਾ। ਲੰਘੇ ਕੱਲ ਪਰਨੀਤ ਕੌਰ ਭਾਜਪਾ ਜੁਆਇਨ ਕਰ ਗਏ, ਅੱਜ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਕਿਸੇ ਵੇਲੇ ਵੀ ਜੁਆਇਨ ਕਰ ਸਕਦੇ ਨੇ। ਰਾਜਕੁਮਾਰ ਚੱਬੇਵਾਲ ਜਿਹੜੇ ਨੇ ਚੱਬੇਵਾਲ ਹਲਕੇ ਦੇ ਐਮਐਲਏ, ਉਹ ਕਿਸੇ ਵੇਲੇ ਵੀ ਜੁਆਇਨ ਕਰ ਸਕਦੇ ਨੇ ਆਮ ਆਦਮੀ ਪਾਰਟੀ। ਉਸੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਸਕਦੇ ਨੇ ਜਿਸ ਦੇ ਖਿਲਾਫ ਪ੍ਰਚਾਰ, ਜਿਸ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ ਰਾਜਕੁਮਾਰ ਚੱਬੇਵਾਲ ਲੰਘੇ ਵਿਧਾਨ ਸਭਾ ਸੈਸ਼ਨ ਦੇ ਵਿੱਚ, ਲੰਘੇ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ। ਖੈਰ, ਪਰ ਜੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵਿੱਚ 2009 ਤੋਂ ਕਰੀਅਰ ਸ਼ੁਰੂ ਹੁੰਦਾ ਆ। ਕਾਂਗਰਸ ਦੇ ਵਿੱਚ 2009 ਦੇ ਵਿੱਚ ਆਉਂਦੇ ਨੇ ਰਾਜਕੁਮਾਰ ਚੱਬੇਵਾਲ, 2017 ਦੇ ਵਿੱਚ ਵਿਧਾਨ ਸਭਾ ਚੋਣ ਲੜਦੇ ਨੇ ਔਰ ਉਸ ਤੋਂ ਬਾਅਦ 2022 ਦੇ ਵਿੱਚ ਚੱਬੇਵਾਲ ਤੋਂ ਵਿਧਾਨ ਸਭਾ ਚੋਣ ਲੜਦੇ ਨੇ, ਜਿੱਤ ਜਾਂਦੇ ਨੇ। ਦੋਵੇਂ ਵਾਰ ਜਿੱਤ ਹਾਸਲ ਕਰਦੇ ਨੇ ਰਾਜਕੁਮਾਰ ਚੱਬੇਵਾਲ। ਪਹਿਲਾਂ 2017 ਦੇ ਵਿੱਚ ਵੀ ਵਿਧਾਇਕ ਰਹਿੰਦੇ ਨੇ, ਫਿਰ 2017 ਤੋਂ ਬਾਅਦ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਜਿੱਤ ਹਾਸਲ ਕਰਦੇ ਨੇ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 2022 ਦੇ ਵਿੱਚ ਹਰਾ ਦਿੰਦੇ ਨੇ। ਜਿੱਥੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲੀ ਸੀ, ਉੱਥੇ ਰਾਜਕੁਮਾਰ ਚੱਬੇਵਾਲ ਨੇ ਚੱਬੇਵਾਲ ਹਲਕੇ ਤੋਂ ਜਿੱਤ ਹਾਸਲ ਕੀਤੀ ਸੀ। ਹੁਸ਼ਿਆਰਪੁਰ ਲੋਕ ਸਭਾ ਹਲਕਾ ਤੇ ਵਿਧਾਨ ਸਭਾ ਦਾ ਹਲਕਾ ਚੱਬੇਵਾਲ, ਜਿੱਥੋਂ ਰਾਜਕੁਮਾਰ ਚੱਬੇਵਾਲ ਨੇ ਆਮ ਆਦਮੀ ਪਾਰਟੀ ਦੇ 2022 ਵਿਧਾਨ ਸਭਾ ਚੋਣਾਂ ਦੇ ਉਮੀਦਵਾਰ ਹਰਮਿੰਦਰ ਸਿੰਘ ਨੂੰ ਹਰਾਇਆ ਸੀ। ਖੈਰ, ਚੱਬੇਵਾਲ ਜਿਹੜੇ ਨੇ ਉਹ ਇੱਕ ਵੱਡਾ ਚਿਹਰਾ ਆ। ਚੱਬੇਵਾਲ ਇੱਕ ਵੱਡੇ ਲੀਡਰ ਨੇ ਜਿਹੜੇ ਸਿਆਸਤ ਵਿੱਚ ਜਿਨ੍ਹਾਂ ਦਾ ਸਿੱਕਾ ਚੱਲਦਾ, ਜਿਨ੍ਹਾਂ ਦਾ ਨਾਮ ਚੱਲਦਾ, ਪਰ ਆਖਿਰਕਾਰ ਕਾਂਗਰਸ ਛੱਡਣ ਦੀ ਕੀ ਨੌਬਤ ਆ ਗਈ? ਕਾਂਗਰਸ ਨੂੰ ਕਿਉਂ ਛੱਡਦੇ ਪਏ ਨੇ? ਉਸੇ ਕਾਂਗਰਸ ਨੂੰ ਜਿਸ ਦੇ ਹੱਕ ਦੇ ਵਿੱਚ ਖੜੇ ਹੋਏ ਸੀ, ਵਿਧਾਨ ਸਭਾ ਦੇ ਵਿੱਚ ਇੰਨਾ ਕੁਝ ਵਾਪਰਿਆ, ਕਦੀ ਜੰਜੀਰਾਂ ਲਿਆਂਦੇ ਪਏ ਨੇ, ਕਦੀ ਸਿਰ ਦੇ ਉੱਤੇ ਵੱਡੀ ਸਾਰੀ ਪੰਡ ਚੁੱਕੀ ਲਿਆਂਦੇ ਪਏ ਨੇ, ਜਿਹਨੂੰ ਕਹਿੰਦੇ ਨੇ ਕਿ ਪੰਜਾਬ ਦੇ ਉੱਤੇ ਪਏ ਬੋਝ ਦੀ ਪੰਡ ਹੈ ਜੋ ਉਹ ਆਪਣੇ ਸਿਰ ਦੇ ਉੱਤੇ ਚੱਕੀ ਫਿਰਦੇ ਨੇ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਨਿਸ਼ਾਨੇ ਸਾਧ ਰਹੇ ਸੀ, ਉਹ ਰਾਜਕੁਮਾਰ ਚੱਬੇਵਾਲ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਿਉਂ ਸ਼ਾਮਿਲ ਹੋ ਗਏ ਨੇ? ਆਮ ਆਦਮੀ ਪਾਰਟੀ ਦੇ ਵਿੱਚ ਕਿਉਂ ਸ਼ਾਮਿਲ ਹੋਣਾ ਚਾਹੁੰਦੇ ਨੇ? ਦਲਿਤ ਚਿਹਰਾ ਨੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਕਿਤੇ ਨਾ ਕਿਤੇ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਡੀਐਚਓ ਲਖਵੀਰ ਸਿੰਘ ਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰਵਾ ਲਿਆ ਗਿਆ ਔਰ ਇੱਥੇ ਵੀ ਕਿਆਸਰਾਈਆਂ ਅਜੇ ਵੀ ਬਣੀਆਂ ਹੋਈਆਂ ਨੇ ਕਿ ਐਮਪੀ ਇਲੈਕਸ਼ਨਸ ਦੇ ਵਾਸਤੇ ਡੀਐਚਓ ਡਾਕਟਰ ਲਖਵੀਰ ਸਿੰਘ ਨੂੰ ਅਕਾਲੀ ਦਲ ਵੱਲੋਂ ਉਤਾਰਿਆ ਜਾਵੇ, ਤਾਂ ਕਿ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਖਰਾ ਵਿਕਲਪ ਚੁਣਿਆ ਜਾ ਰਿਹਾ ਹੈ ਕਿ ਰਾਜਕੁਮਾਰ ਚੱਬੇਵਾਲ ਨੂੰ, ਜਿਵੇਂ ਪਿਛਲੀਆਂ ਜ਼ਿਮਨੀ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਕਾਂਗਰਸ ਤੋਂ ਲਿਆ ਕੇ ਤੇ ਇਲੈਕਸ਼ਨ ਲੜਾਈ ਸੀ ਤੇ ਸੁਸ਼ੀਲ ਕੁਮਾਰ ਰਿੰਕੂ ਜਿੱਤ ਗਏ ਸੀ, ਕਿ ਇਸ ਵਾਰ ਹੁਸ਼ਿਆਰਪੁਰ ਦੇ ਚੱਬੇਵਾਲ ਹਲਕੇ ਤੋਂ ਰਾਜਕੁਮਾਰ ਚੱਬੇਵਾਲ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆ ਕੇ ਤੇ ਐਮਪੀ ਬਣਾਇਆ ਜਾ ਸਕੇਗਾ, ਐਮਪੀ ਦੀਆਂ ਚੋਣਾਂ ਲੜਾਈਆਂ ਜਾ ਸਕਣਗੀਆਂ? ਇਹ ਵੱਡਾ ਸਵਾਲ ਖੜਾ ਹੋ ਰਿਹਾ। ਕਿਸੇ ਵੇਲੇ ਵੀ ਰਾਜਕੁਮਾਰ ਚੱਬੇਵਾਲ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਇੱਕ ਪਾਸੇ ਜਿੱਥੇ ਕਿਆਸਰਾਈਆਂ ਸੀ ਕਿ ਡੀਐਚਓ ਲਖਵੀਰ ਸਿੰਘ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ, ਪਰ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਰਾਜਕੁਮਾਰ ਚੱਬੇਵਾਲ ਨੂੰ ਆਪਣੀ ਪਾਰਟੀ ਵਿੱਚ ਜੁਆਇਨ ਕਰਵਾ ਸਕਦੀ ਹੈ, ਯਾਨੀ ਕਿ ਰਾਜਕੁਮਾਰ ਚੱਬੇਵਾਲ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ। ਔਰ ਇਸੇ ਮਾਮਲੇ ਨੂੰ ਲੈ ਕੇ ਇਹ ਵੀ ਕਿਆਸ ਰਾਈਆਂ ਨੇ ਕਿ ਐਮਪੀ ਦੀ ਚੋਣ ਲੜਨ ਵਾਸਤੇ ਰਾਜਕੁਮਾਰ ਚੱਬੇਵਾਲ ਨੂੰ ਉਤਾਰਿਆ ਜਾ ਸਕੇਗਾ, ਜੇ ਆਮ ਆਦਮੀ ਪਾਰਟੀ ਉਹਨਾਂ ਨੂੰ ਜੁਆਇਨ ਕਰਵਾ ਲੈਂਦੀ ਹੈ। ਖੈਰ, ਇਸ ਮਸਲੇ ਨੂੰ ਲੈ ਕੇ ਜੇ ਗੱਲ ਕਰੀਏ ਰਾਜਕੁਮਾਰ ਚੱਬੇਵਾਲ ਦੀ, ਤੇ ਇੱਕ ਲੰਮਾ ਸੰਘਰਸ਼ ਉਹਨਾਂ ਦਾ ਰਿਹਾ, ਇੱਕ ਲੰਮੀ ਜ਼ਿੰਦਗੀ ਰਹੀ ਹੈ ਔਰ ਇਸ ਸਿਆਸੀ ਜ਼ਿੰਦਗੀ ਦੇ ਵਿੱਚ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵਿੱਚ ਡਟੇ ਰਹੇ ਨੇ। ਔਰ ਜੇ ਗੱਲ ਕਰੀਏ ਰਾਜਕੁਮਾਰ ਚੱਬੇਵਾਲ ਦੀ, ਤੇ ਲਗਾਤਾਰ ਦੋ ਵਾਰ ਵਿਧਾਨ ਸਭਾ ਹਲਕਿਆਂ ਤੋਂ ਜਿੱਤਦੇ ਆਏ ਨੇ ਰਾਜਕੁਮਾਰ ਚੱਬੇਵਾਲ। ਕਾਂਗਰਸ ਪਾਰਟੀ ਦੇ ਇੱਕ ਵੱਡੇ ਚਿਹਰੇ ਨੇ, ਇੱਕ ਤਾਕਤਵਰ ਚਿਹਰੇ ਰਾਜਕੁਮਾਰ ਚੱਬੇਵਾਲ ਜਾਣੇ ਜਾਂਦੇ ਨੇ ਚੱਬੇਵਾਲ ਹਲਕੇ ਤੋਂ, ਔਰ ਖਾਸ ਕਰਕੇ ਵਿਧਾਨ ਸਭਾ ਦੇ ਵਿੱਚ ਰਾਜਕੁਮਾਰ ਚੱਬੇਵਾਲ ਦਾ ਸਿੱਕਾ ਚੱਲਦਾ ਦੱਸਿਆ ਜਾਂਦਾ, ਕਾਂਗਰਸ ਪਾਰਟੀ ਦੇ ਵਿੱਚ ਸਿੱਕਾ ਚੱਲਦਾ ਦੱਸਿਆ ਜਾਂਦਾ, ਜਿੱਥੇ ਕਾਂਗਰਸ ਦੇ ਸੀਨੀਅਰ ਲੀਡਰਸ ਜਿਹੜੇ ਨੇ ਉਹ ਰਾਜਕੁਮਾਰ ਚੱਬੇਵਾਲ ਨੂੰ ਆਪਣੇ ਨਾਲ ਰੱਖ ਰਹੇ ਸੀ, ਆਪਣੇ ਨਾਲ ਨਾਲ ਤੋਰ ਰਹੇ ਸੀ। ਪਰ ਹੁਣ ਕੀ ਇਹੋ ਜਿਹਾ ਹੋ ਗਿਆ ਕਿ ਕਾਂਗਰਸ ਛੱਡ ਕੇ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ? ਕੀ ਆਮ ਆਦਮੀ ਪਾਰਟੀ ਦੇ ਵੱਲੋਂ ਐਮਪੀ ਦੀ ਇਲੈਕਸ਼ਨ ਦਾ ਆਫਰ ਦਿੱਤਾ ਗਿਆ ਰਾਜਕੁਮਾਰ ਚੱਬੇਵਾਲ ਨੂੰ? ਵੱਡੇ ਸਵਾਲ ਖੜੇ ਹੋ ਰਹੇ ਨੇ ਚੱਬੇਵਾਲ ਦੇ ਉੱਤੇ। ਰਾਜਕੁਮਾਰ ਚੱਬੇਵਾਲ ਫਿਲਹਾਲ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ।
Subscribe to One India channel and never miss an update.